ਸਮਾਂ ਕੱਢ ਕੇ ਪੁੱਜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਆਪਾਂ ਇਸ ਸੰਘਰਸ਼ ਨੂੰ, ਇਸ ਲੋਕ ਲਹਿਰ ਨੂੰ ਅੱਗੇ ਲੈ ਕੇ ਜਾਣਾ ਆ ਤੇ ਆਪਣੀ ਆਪਣੀ ਜ਼ਿੰਮੇਵਾਰੀ ਸਮਝੀਏ ਤੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਵਾਈਏ। ਆਪਾਂ ਇਹੀ ਚਾਹੁੰਦੇ ਆ ਵੀ ਇਹਨੂੰ ਸ਼ਾਂਤਮਈ ਢੰਗ ਨਾਲ ਕੀਤਾ ਜਾਵੇ, ਆਪਾਂ ਨਫ਼ਰਤ ਵੱਲ ਨੂੰ ਨਾ ਵਧੀਏ, ਕਿਉਂਕਿ ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ ਹੈਗਾ, ਇਹ ਪੂਰੇ ਪੰਜਾਬ ਦਾ ਮਸਲਾ ਆ, ਪੰਜਾਬੀਅਤ ਦਾ ਮਸਲਾ ਆ, ਹਰੇਕ ਧਰਮ ਜਾਤੀ ਦਾ ਮਸਲਾ ਆ। ਠੀਕ ਹੈ ਜੀ। ਜਿਹੜਾ ਬੰਦਾ ਪੰਜਾਬ 'ਚ ਰਹਿ ਰਿਹਾ, ਦਾਦੇ ਪੜਦਾਦੇ ਰਹਿ ਰਹੇ, ਉਹ ਸਾਰੇ ਪੰਜਾਬੀ ਹੋ ਇੱਥੇ। ਜਿਹੜੇ ਬਾਹਰੋਂ ਵਸੇ ਹੋਏ ਆ ਉਹ ਆ ਪ੍ਰਵਾਸੀ, ਜਿਹੜੇ ਇੱਥੇ ਜੱਦੀ ਪੁਸ਼ਤੀ ਆਪਾਂ ਰਹਿੰਦੇ ਆ, ਸਾਰੇ ਪੰਜਾਬੀ ਆ ਤੇ ਉਹਨਾਂ ਦਾ ਮਸਲਾ ਆ। ਆਪਾਂ ਰਲ ਮਿਲ ਕੇ ਇਸ ਨੂੰ ਨਜਿੱਠੀਏ ਤੇ ਆਪਾਂ ਇਸ ਸਰਕਾਰ ਕੋਲ ਮੰਗ ਕਰੀਏ। ਨਹੀਂ, ਇਹ ਤਾਂ ਮੈਂ ਦੇਖੋ ਜੀ, ਇਹ ਇਕੱਲੀ ਇਹ ਨਹੀਂ ਹੈਗੀ ਜੀ, ਮੈਂ ਤਾਂ ਇਕੱਲੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ। ਹਰੇਕ ਪਿੰਡ ਚੋਂ ਐਨ ਆਰ ਆਈ ਬਾਹਰ ਗਏ ਆ, ਪੰਜਾਹ ਪੰਜਾਹ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ, ਉਹਨਾਂ ਮੂਹਰੇ ਵੀ ਬੇਨਤੀ ਕਰੋ ਭਾਈ ਮੁੜ ਆਓ। ਠੀਕ ਹੈ ਜੀ। ਉਹ ਅੱਧਾ ਉਹ ਮੁੜਿਆ ਆਇਆ, ਅੱਧਾ ਤਾਂ ਪੰਜਾਬ ਉਹਦਾ ਭੱਜ ਜਾਣਾ। ਉਹ ਆਪਣੀ ਕੋਠੀਆਂ ਸਾਂਭਣ ਜਿਹਨੇ ਕਿਰਾਏ ਤੇ ਦਿੱਤੀਆਂ, ਉਹ ਆਪੇ ਸਾਂਭਣ, ਅੱਧਾ ਹੱਲ ਤਾਂ ਇਹ ਵੀ ਆ। ਐਨ ਆਰ ਆਈ ਮੁੜੇ ਆਉਣ ਜੋ ਪ੍ਰਵਾਸ ਕਰਕੇ ਇੱਥੋਂ ਗਏ ਆ, ਆਪਾਂ ਬੇਨਤੀ ਕਰਦੇ ਆ ਐਨ ਆਰ ਆਈ ਵੀਰਾਂ ਨੂੰ ਫੇਰ ਵੀ ਜਿੰਨੇ ਇੱਥੋਂ ਪੰਜਾਬ ਤੋਂ ਸਾਡੇ ਵੀਰ ਬਾਹਰ ਗਏ ਆ, ਮੁੜ ਆਉਣ, ਵਾਪਸ ਆ ਜਾਓ ਆਪਣੇ ਪੰਜਾਬ ਨੂੰ, ਤੁਹਾਡੀ ਲੋੜ ਆ ਹੁਣ। ਠੀਕ ਆ, ਬਥੇਰਾ ਹਰੇਕ ਨੇ ਕਮਾ ਲਿਆ ਹੋਣਾ, ਇੰਨਾ ਦਾ ਕਮਾ ਲਿਆ ਹੋਣਾ ਵੀ ਪੰਜਾਬ ਜਾ ਕੇ ਕੋਈ ਕਾਰੋਬਾਰ ਖੋਲ ਲਓ। ਤਾਂ ਇਹੀ ਆਪਾਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਵੀ ਮੁੜਨ ਦੀ ਲੋੜ ਆ। ਪੰਜਾਬ ਜੇ ਤੁਸੀਂ ਖਾਲੀ ਕੀਤਾ, ਜੇ ਤੁਸੀਂ ਉੱਥੇ ਇੱਥੋਂ ਛੱਡ ਕੇ ਪੰਜਾਬ ਬਾਹਰ ਗਏ ਆ, ਤਾਂ ਤਾਂ ਕਿਸੇ ਨੇ ਅੱਗੇ ਸਪੇਸ ਭਰੀ ਆ। ਠੀਕ ਹੈ ਜੀ। ਬਾਕੀ ਆਪਣੇ ਪਿੰਡਾਂ ਦੇ ਵਿੱਚ ਮੈਂ ਤਾਂ ਇੱਕ ਗੱਲ ਕਹਿਣਾ, ਜੇ ਕੋਈ ਵੀਰ ਕੰਮ ਕਰਨਾ ਚਾਹੁੰਦਾ, ਕੋਈ ਵੀਰ ਹਨਾ ਗਰੀਬ ਤਬਕੇ ਵਾਲਾ ਹੁੰਦਾ ਆ, ਕੋਈ ਮਾਤੜ ਸਾਥੀ ਹੁੰਦਾ ਆ, ਹਰੇਕ ਪਿੰਡ ਦੇ ਵਿੱਚ ਐਨੀ ਫੈਸਿਲਿਟੀ ਹੈਗੀ ਆ, ਆਪਾਂ ਰਲ ਮਿਲ ਕੇ ਸੌ ਪੰਜਾਹ ਵੀ ਇਕੱਠਾ ਕੀਤਾ, ਉਹਨੂੰ ਕਾਰੋਬਾਰ ਖੋਲ ਕੇ ਦੇ ਸਕਦੇ ਆ ਆਪਾਂ। ਇਹ ਆਪਾਂ ਨੂੰ ਵੀ ਚਾਹੀਦਾ, ਜ਼ਿੰਮੇਵਾਰੀ ਚੱਕਣੀ ਚਾਹੀਦੀ ਹੈ। ਜੇ ਪਿੰਡ 'ਚ ਕੋਈ ਪੰਜ ਮੁੰਡੇ ਵਿਹਲੇ ਆ, ਉਹਨਾਂ ਨੂੰ ਕੋਈ ਕੰਮ ਖੋਲ ਕੇ ਦੇ ਦਈਏ, ਸਾਂਝਾ ਕੰਮ ਖੋਲ ਕੇ ਦੇ ਦਈਏ, ਕੰਮ ਚੱਲ ਪੈਂਦੇ ਆ। ਕੋਈ ਰੇਹੜੀ ਖੋਲ ਕੇ ਦੇ ਦਈਏ, ਫਾਸਟ ਫੂਡ ਦਾ ਕੰਮ ਖੋਲ ਕੇ ਦੇ ਦਈਏ, ਆਪਾਂ ਨੂੰ ਵੀ ਚਾਹੀਦਾ। ਇਹ ਵੀ ਹੱਲ ਹੈ ਇੱਕ ਪ੍ਰਵਾਸ ਖਤਮ ਕਰਨ ਦਾ। ਠੀਕ ਹੈ ਜੀ। ਆਪਣੇ ਮੁੰਡੇ ਦੇ ਬੇਰੁਜ਼ਗਾਰ ਬੇਰੁਜ਼ਗਾਰੀ ਖਤਮ ਕਰਨ ਦਾ ਇਹ ਵੀ ਹੱਲ ਆ। ਉਹ ਰਲ ਮਿਲ ਕੇ ਆਪਾਂ ਨੂੰ ਹੰਭਲਾ ਮਾਰਨਾ ਪੈਣਾ। ਤਾਂ ਸਾਰੇ ਜਾਣੇ ਆਪਣੀ ਆਪਣੇ ਮੋਢੇ ਤੇ ਜ਼ਿੰਮੇਵਾਰੀ ਚੱਕੋ, ਇਹ ਨੈਤਿਕ ਫਰਜ਼ ਸਮਝ ਕੇ ਸਾਰੇ ਜਾਣੇ ਆਪਣੇ ਇਸ ਚੀਜ਼ ਨੂੰ ਨਿਭਾਓ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਫਿਰ ਵੀ ਆਪਾਂ ਇਕੱਠੇ ਹੋਏ ਆ। ਅੱਗੇ ਤੋਂ ਵੀ ਆਪਾਂ ਇਹ ਲਹਿਰ ਨੂੰ ਅੱਗੇ ਵਧਾਉਣਾ ਆ, ਸਾਰੇ ਰਲ ਮਿਲ ਕੇ ਸਾਥ ਦੇਣਾ ਆ। ਵੀਰ ਹੁਸ਼ਿਆਰਪੁਰ ਤੋਂ ਆਇਆ ਵੀਰ ਸਪੈਸ਼ਲ ਚੱਲ ਕੇ, ਇਹਨਾਂ ਨੇ ਇਹਦੀਆਂ ਦੋ ਗੱਲਾਂ ਵੀ ਜ਼ਰੂਰ ਸੁਣੋ, ਬਾਈ ਕਾਕਾ ਕਹਿੰਦਾ ਪਿਆ। ਠੀਕ ਹੈ ਜੀ। ਆਪਣੀ ਬਾਜ਼ਾਰ ਤੋਂ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਤੁਸੀਂ ਸਾਰੇ ਇੱਥੇ ਇਕੱਠੇ ਹੋਏ, ਤੁਹਾਡਾ ਇਕੱਠੇ ਹੋਣ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਪੰਜਾਬ ਦੇ ਵਿੱਚ ਇਸ ਟਾਈਮ ਵੀ ਤੋਂ ਭਈਆ ਜਾਂ ਕੁਛ ਵੀ ਆ ਰਿਹਾ ਪ੍ਰਵਾਸੀ, ਉਹਨਾਂ ਦਾ ਆਉਣਾ ਕੁਛ ਤਾਂ ਸਰਕਾਰਾਂ ਉਧਰੋਂ ਇਹ ਆ ਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਕਿੱਦਾਂ ਕੀਤਾ ਜਾਵੇ, ਹਾਈਲਾਈਟ ਕਿੱਦਾਂ ਕੀਤਾ ਜਾਵੇ। ਸਮਾਂ ਇਹ ਆਉਣ ਵਾਲਾ ਬਹੁਤ ਜ਼ਿਆਦਾ ਖਤਰਨਾਕ ਆ। ਸਤਾਈ ਤੱਕ ਜੇ ਇਹਨਾਂ ਨੂੰ ਅਸੀਂ ਹੁਣ ਕੁਛ ਮਹੀਨਿਆਂ ਦਿਨਾਂ 'ਚ ਨਾ ਰੋਕਿਆ ਗਿਆ ਨਾ, ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਖਤਰਨਾਕ ਆ ਸਾਡੇ ਲਈ, ਸਾਡੇ ਬੱਚਿਆਂ ਦੇ ਪਰਿਵਾਰਾਂ ਲਈ। ਇਹਨਾਂ ਦੇ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ, ਪੰਚਾਂ ਨੂੰ, ਲੰਬੜਦਾਰਾਂ ਨੂੰ ਚਾਹੀਦਾ ਇਹਨਾਂ ਦੀ ਵੋਟ ਬੰਦ ਹੋਣੀ ਚਾਹੀਦੀ ਆ, ਆਧਾਰ ਕਾਰਡ ਬਣਨੇ ਬੰਦ ਹੋਣੇ ਚਾਹੀਦੇ ਆ, ਪ੍ਰਾਪਰਟੀ ਜਿਹੜੀ ਪਿੰਡਾਂ ਤੋਂ ਲੈਣੀ ਦੇਣੀ ਬੰਦ ਹੋਣੀ ਚਾਹੀਦੀ ਆ। ਔਰ ਇਹਨਾਂ ਦਾ ਜਿਹੜੇ ਸ਼ਹਿਰਾਂ ਦੇ ਵਿੱਚ ਇਦਾਂ ਦੀ ਕੋਈ ਜਗ੍ਹਾ, ਜਿੱਦਾਂ ਸਰਕਾਰੀ ਜਗ੍ਹਾ, ਜਿੱਦਾਂ ਪੱਕੇ ਰੋਡ ਦੀ ਜਗ੍ਹਾ ਆ, ਜਾਂ ਨ- ਨਦੀ ਨਹਿਰਾਂ ਲਾਗੇ ਜਗ੍ਹਾ ਆ, ਉੱਥੇ ਪੁੱਲੀਆਂ ਬਣਾਉਂਦੇ ਆ। ਉੱਧਰੋਂ ਆ ਕੇ ਪੁੱਲੀਆਂ ਬਣਾ ਕੇ ਉੱਥੇ ਵੀ ਮੀਟਰ ਲਾਉਂਦੇ ਆ ਨਜਾਇਜ਼ ਮੀਟਰ। ਪਤਾ ਨਹੀਂ ਕਿੱਦਾਂ ਪੰਜਾਬੀ ਮੀਟਰ ਲਾਉਣ ਲੱਗਦਾ ਤਾਂ ਉਹਨੂੰ ਉਹਨੂੰ ਐਨਓਸੀ ਮੰਗਦੇ ਆ। ਇਹ ਬਗੈਰ ਐਨਓਸੀ ਦੇ ਮੀਟਰ ਕਿੱਦਾਂ ਇਹਦੇ ਲੱਗ ਜਾਂਦੇ ਆ? ਜਿਹੜਾ ਅਸਲ ਪ੍ਰਵਾਸੀ, ਜਿਹੜਾ ਪੰਜਾਬੀ ਆ, ਉਹ ਬੰਦੇ ਦਾ ਐਨਓਸੀ ਮੰਗਦੇ ਆ। ਤੇ ਯੂਪੀ ਬਿਹਾਰ ਤੋਂ ਭਈਏ ਆ ਕੇ ਬਿਨਾਂ ਮਤਲਬ ਤੋਂ ਕਿੱਦਾਂ ਐਨਓਸੀ, ਉਹ ਬਗੈਰ ਐਨਓਸੀ ਤੋਂ ਮੀਟਰ ਲੱਗ ਜਾਂਦੇ ਆ? ਇਹਦੇ ਨਾਲ ਐਮਐਲਏ, ਕੁਛ ਐਮਸੀ ਰਲੇ ਮਿਲੇ ਆ, ਉਹਨਾਂ ਨੂੰ ਵੋਟਾਂ ਚਾਹੀਦੀਆਂ ਹੁੰਦੀਆਂ ਆ। ਇਸ ਕਰਕੇ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ। ਸੱਪ ਦੇ ਸਕੋਲੀ ਕਦੀ ਮਿੱਤ ਨਹੀਂ ਹੁੰਦੇ, ਜਿੰਨਾ ਮਰਜ਼ੀ ਪਿਲਾ ਲਓ, ਦੁੱਧ ਪਿਲਾ ਲਓ, ਮਰਜ਼ੀ, ਡੰਗ ਮਾਰਨਾ ਹੀ ਮਾਰਨਾ। ਤੁਹਾਡਾ ਕੁੱਤਾ ਬਿੱਲਾ ਸਾਥ ਦੇ ਦੂੰਗਾ, ਸ਼ੇਰ ਚੀਤਾ ਸਾਥ ਦੇ ਦੂੰਗਾ, ਹਾਥੀ ਸਾਥ ਦੇ ਦੂੰਗਾ, ਲੇਕਿਨ ਸੱਪ ਨੇ ਡੰਗ ਮਾਰਨਾ ਮਾਰਨਾ। ਸੱਪ ਕਦੀ ਮਿੱਤ ਨਹੀਂ। ਇਸ ਕਰਕੇ ਯੂਪੀ ਬਿਹਾਰ ਦੇ ਭਈਆਂ ਤੋਂ ਜਿੰਨਾ ਦੂਰ ਰਹੋ, ਉਨਾ ਦੂਰ ਰੱਖੋ। ਸਬਜ਼ੀ ਲੈਣੀ, ਫਲ ਫਰੂਟ ਲੈਣਾ, ਆਪਣੇ ਪੰਜਾਬੀ ਤੋਂ ਖਰੀਦੋ। ਬੇਸ਼ੱਕ ਦੋ ਚਾਰ ਦਸ ਰੁਪਏ ਉਹ ਮਹਿੰਗਾ ਤੁਹਾਨੂੰ ਦਿੰਦਾ, ਬੈਸਟ ਕੁਆਲਿਟੀ ਮਿਲਣੀ, ਨਾਲੇ ਤੇ ਕੋਈ ਕੈਮੀਕਲ ਨਹੀਂ ਹੋਣਾ, ਕੋਈ ਗੰਦ ਮੰਦ ਨਹੀਂ ਦੇਣਾ। ਆਪਣੇ ਪੰਜਾਬੀ ਤੋਂ ਲਵੋ। ਪੰਜਾਬੀ ਵੀ ਜਿਹੜਾ ਬੰਦਾ ਸਬਜ਼ੀ, ਕੋਈ ਫਲ ਫਰੂਟ ਵੇਚੇ, ਉਹਨੂੰ ਵੀ ਚਾਹੀਦਾ ਕਿ ਆਪਣੇ ਪੰਜਾਬੀ ਨਾਲ ਜਾਂ ਕਿਸੇ ਨਾਲ ਵੀ ਬੜੇ ਸ਼ਾਂਤ ਨਾਲ ਗੱਲ ਕਰੇ, ਡੀਲ ਕਰੇ, ਜਾਂ ਕੋਈ ਗਾਹਕੀ ਵਧੇ। ਇਸ ਕਰਕੇ ਹਰੇਕ ਕੰਮ ਨੂੰ ਸਾਂਭੋ। ਦੂਜੇ ਨੰਬਰ ਤੇ ਰਹੀ ਗੱਲ ਇਹ ਆ ਕਿ ਜਿੰਨੇ ਵੀ ਪੰਜਾਬ ਦੇ ਸਰਪੰਚ, ਪੰਚ, ਆਪਣੇ ਸ਼ਹਿਰ ਦੇ ਐਮਸੀ, ਇਹਨਾਂ ਨੂੰ ਚਾਹੀਦਾ, ਆਉਣ ਵਾਲਾ ਸਮਾਂ ਇਹਨਾਂ ਨੂੰ ਵੀ ਮਾੜਾ ਆ। ਜੇ ਪ੍ਰਵਾਸੀਆਂ ਨੂੰ ਸਭ ਕੁਝ ਦੇ ਦਿੱਤਾ, ਆਉਣ ਵਾਲਾ ਫਿਰ ਇਹ ਵੀ ਸਮਝਣਗੇ। ਇਸ ਕਰਕੇ ਧਿਆਨ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।